ਹਾਂ ਜੀ ਸਰ ਰੋਲ ਸਰ ਜੀ ਸਰ ਸਰ ਆਜੀਡੀ ਕਾਸਪੋਰੇਟ ਜੀ 26 ਜਨਵਰੀ ਨੂੰ ਲੈ ਕੇ ਕੀ ਇਤਤਿਮਾਤ ਕੀਤਾ ਗਏ ਸਪੋਟੀ ਕੁਆਟਰਪੋਨ ਲੈ ਕੇ ਬੇਸਿਕਲੀ ਡੀਜੀ ਸਾਹਿਬ ਦੀਆਂ ਡਾਇਰੈਕਸ਼ਨ ਦੇ ਨਾਲ ਜਿਹੜੇ ਜਿੰਨੇ ਵੀ ਸੀਨੀਅਰ ਅਫਸਰ ਨੇ ਉਹ ਸਾਰੇ ਫੀਲਡ ਚ ਜਾ ਕੇ ਆਪਣੇ ਪ੍ਰਪੇਅਰਨੈਸ ਚੈੱਕ ਕਰ ਰਹੇ ਆ ਤੇ ਆਪਣੀਆਂ ਟੀਮ ਨੂੰ ਮੋਟੀਵੇਟ ਕਰ ਲਈ ਇਹਨਾਂ ਦੀ ਪ੍ਰਪੇਅਰਨੈਸ ਦੇਖਣ ਲਈ ਇਹਨਾਂ ਦੀ ਸਟਾਕ ਟੇਕਿੰਗ ਕਰ ਲਈ ਕਿ ਇਹਨਾਂ ਕੋਲ ਜਿਹੜੇ ਇਕੁਪਮੈਂਟ ਰਹਿ ਗਿਆ ਜਾਂ ਮੈਂਬਰ ਰਹਿ ਗਿਆ ਉਹਨਾਂ ਨੂੰ ਕਿਦਾਂ ਅਪਰੂਵ ਕੀਤਾ ਜਾ ਸਕਦਾ ਉਹਦੇ ਰਿਗਾਰਡਿੰਗ ਹੀ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਅਫਸਰ ਜਾ ਰਹੇ ਨੇ ਤੇ ਉਸੇ ਲਈ ਮੇਰੀ ਡਿਊਟੀ ਲੱਗੀ ਸੀ ਹਮ ਸਾਥ ਦੀ ਜੋ ਇਸ ਕਰਕੇ ਅਸੀਂ ਥਾਣੇ ਚੈੱਕ ਕਰਕੇ ਆਏ ਆ ਤੇ ਨਾਲ ਜਿਹੜੇ ਹਾਈ ਟੈਕ ਨਾਕਾਸ਼ਾ ਕੀਤੇ ਆ ਪੁਲਿਸ ਸਟੇਸ਼ਨ ਪੁਲਸ ਲਾਈਨਸ ਤੇ ਬਾਕੀ ਮੀਟਿੰਗਸ ਕਰ ਰਹੇ ਆ ਆਪਣੇ ਗਰਸਾ ਅਫਸਰ ਜਵਾਨ ਨਾਲ ਤੇ ਐਸਐਸਓ ਜਵਾਨ ਨਾਲ ਜੀ ਸਰ ਅੱਜ ਦਿਨ ਜੋ ਅਟੈਕ ਹੋਏ ਨੇ ਥਾਣਿਆਂ ਤੇ ਚਲੋ ਨੂੰ ਕਿਸਾ ਦੇਖਦੇ ਹੋ ਔਰ ਓਡੀਅਨ ਦੇ ਟੋਟੀ ਵਾਸਤੇ ਬਣਾਏ ਵਿੱਚ ਦੇਖਿਆ ਜਾ ਰਿਹਾ ਵੀ ਜਾਲੀ ਗੱਟ ਲਗਾਈ ਜਾ ਰਹੀ ਹੈ ਨਾਲ ਕਰਨਾ ਵੀ ਬੜੀ ਉੱਤਰੀ ਹੈ ਜੀ ਨੇ ਤੇ ਕਿਉਂ ਥਾਣੇ ਨੂੰ ਇਹ ਰਾਕਰ ਕੀਤਾ ਜਾ ਰਿਹਾ ਹੈ ਕੰਮ ਕਿੰਨਾ ਸਰ ਪਹਿਲਾ 26 ਜਨਵਰੀ ਨੂੰ ਦੱਸ ਦਿਓ ਕਿੰਨੀਆਂ ਕਿਹੜੀ ਕੰਪਨੀਆਂ ਲਗਾਈਆਂ ਨੇ ਤੇ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਮੀਨ ਪੁਆਇੰਟਾਂ ਕੋਲ ਦੇਖੋ ਆਪਣੇ ਲੋਕ ਨਹੀਂ ਮੇਨ ਫੰਕਸ਼ਨ ਤੇ ਸ਼ੀਮ ਸਰ ਦਾ ਤਫਰੀਦ ਕੋਟ ਹੀ ਹੋ ਰਿਹਾ ਲੇਕਿਨ ਕਿਉਂਕਿ 26 ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਅ ਜਰ ਪਬਲਿਕ ਡੇ ਸੋ ਇਸ ਕਰਕੇ ਇਟ ਇਸ ਅੰਬੈਰੇਟਿਵ ਥੈਟ ਵੀ ਹੈਵ ਟੂ ਇਨਹਾਂਸ ਦਾ ਸਿਕਿਉਰਿਟੀ ਫਾਰ ਦੈਟ ਮੈਟਰ ਉਹਦੇ ਲਈ ਸਾਰੇ ਡਿਪਲੋਇਮੈਂਟ ਹੋ ਕਰ ਹੀ ਲਈਦੀ ਹੈਗੀ ਹੈ ਜਿੱਦਾਂ ਪਹਿਲਾਂ ਵੀ ਕਰਦੇ ਰਹੇ ਆ ਤੇ ਜਿਹੜੇ ਸਾਰੇ ਫੀਲਡ ਅਫਸਰ ਨੇ ਉਹ ਦੇ ਆਰ ਟੇਕਿੰਗ ਕੇਅਰ ਆਫ ਦੈਟ ਆਲਸੋ ਦੈਟ ਸ਼ੁਡ ਬੀ ਐਨੀ ਪ੍ਰੋਬਲਮ ਇੱਕ ਤੁਸੀਂ ਪੁੱਛ ਰਹੇ ਸੀ ਅਟੈਕਸ ਤੇ ਥਾਣਿਆਂ ਤੇ ਜੀ ਉਹ ਉਹ ਉਹਦੇ ਰਿਗਾਰਡਿੰਗ ਨਾ ਪੁਲਿਸ ਇਸ ਵੈਰੀ ਅਲਰਟ ਨਾਓ ਤੇ ਜਿਹੜੀ ਹੈਗੀ ਆ ਉਹ ਟਾਰਗੇਟ ਹਾਰਡਨਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਏ ਤੇ ਨਾਲ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਜਿਹੜੇ ਗੈਂਗਸਟਰ ਜਾਂ ਸੰਬੜੀ ਦੇ ਵਾਂਟ ਜਸਟ ਟੂ ਸਿਕਿਉਰ ਦਾ ਪਬਲਿਕ ਟੂ ਐਕਸਟ੍ਰੈਕਟ ਦਾ ਸੋਸ਼ਲ ਨੋ ਲੈਟ ਸੋ ਦੈਟ ਇਜ਼ ਵਾਈ ਦੇ ਵਾਂਟ ਟੂ ਕ੍ਰੀਏਟ ਐਨ ਅਪਰੇਸ਼ਨ ਔਨ ਦਾ ਪਬਲਿਕ ਫਾਰ ਥਿਸ ਤੋਂ ਉਹਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਰੇਂਜ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਾਰੇ ਪੰਜਾਬ ਦੇ ਵਿੱਚ ਵੀ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਬਾਰ ਰੁਕਣ ਦੀ ਕੋਸ਼ਿਸ਼ ਕੀਤੀ ਹੈ ਉੱਥੇ ਕੇਸ ਰਜਿਸਟਰ ਕਰਕੇ ਲੀਗ ਇਲੈਕਸ਼ਨ ਵੀ ਲਿਆ ਜਾਇਆ ਹੈ ਨਾ ਇਸ ਸਰ ਇਹ ਜਿਹੜੇ ਦੇਖੇ ਜਿੱਦਾਂ ਕਿ ਗਾਂਧੀ ਗਰਾਉਂਡ ਦੇ ਵਿੱਚ ਵੀ ਜਿਹੜੀ ਹੈ ਜਿਹੜੀ ਪਬਲਿਕ ਦੀ ਫੇਸ ਵਿੱਚ ਕਿਹੜਾ ਅਲਗ ਅਲਗ ਇਚਾ ਹੋਣਗੇ ਤੇ ਇਦਾਂ ਦੀ ਜਿੱਥੇ ਵੀ ਇਹ ਕਲਚਰ ਪ੍ਰੋਗਰਾਮਸ ਹੁੰਦੇ ਰਿਹਾ ਗਾਡੀ ਨੇ ਪਬਲਿਕ ਦੇ ਉਦਦੇ ਰਿਗਾਰਡਿੰਗ ਕੀ ਕੀ ਸਿਕਿਉਰਟੀ ਸਿਸਟਮ ਚੱਲ ਰਿਹਾ ਹੈ ਇਦਾਂ ਦੇ ਗਰਾਉਂਡ ਦੇ ਵਿੱਚ ਕਿਹੜਾ ਉਹ ਬੇਸਿਕਲੀ ਤਾਂ ਉਹ ਕਮਿਸ਼ਨ ਸਾਹਿਬ ਦੇਖ ਰਹੇ ਹੋਣਗੇ ਸਰ ਜਿਸ ਨੂੰ ਸਰ ਆਹੀ ਬਾਤ ਆਹੀ ਬੋਲੋ ਬੀਸਿਕਲੀ ਤਾਂ ਸਾਰਾ ਕੁਝ ਸਾਨੂੰ ਦੇਖਣਾ ਹੀ ਪੈਂਦਾ ਹੋਵੇ ਕਿਉਂਕਿ ਐਕਸੈਸ ਕੰਟਰੋਲ ਦਨ ਐਂਟੀ ਸੌਫਟਵੇਅਰ ਚੈਕਿੰਗ ਐਂਡ ਐਡਵਾਂਸ ਸਕਿਉਰਟੀ ਲਾਈਜ਼ਰ ਅਸੀਂ ਇਹ ਤਿੰਨਾਂ ਚੀਜ਼ਾਂ ਤੇ ਕੰਮ ਕਰਦੇ ਆ ਤਾਂ ਕਿ ਕੋਈ ਗਲਤ ਆਦਮੀ ਉੱਤੇ ਆ ਕੇ ਨਿਊਸੈਂਸ ਕ੍ਰੀਏਟ ਨਾ ਕਰ ਪਾਵੇ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰ ਦੇਣਾ ਤਾਂ ਇਹਦੇ ਵਿੱਚ ਕੋਈ ਆ ਕੇ ਖਲਣ ਨਾ ਪਾ ਸਕੇ ਜੀ ਜੀ ਸਰਿਕੀੜਾ ਅਥਾ ਦੀ ਹਮਲੇ ਦੀ ਸ਼ੰਕਾ ਚਿਤਾਈ ਜਾ ਰਹੀ ਹੈ ਜੱਦੀ ਜਨ ਦੇ ਖਾਸ ਤੌਰ ਤੇ ਪੀਟਪਾੜੇ ਇਲਾਕੇ ਜਿਹੜੇ ਤੋਂ ਉੱਥੇ ਸਰਕਿਸਟਾਲਿਕ ਪਰਸਨ ਬਣਾਉਣਾ ਤੁਸੀਂ ਦੇਖਿਆ ਹੋਵੇਗਾ ਪੀਟਪਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਆਲਸੋ ਬੀਨ ਗੀਅਰਡ ਅਪ ਫਾਰ ਥੈਟ ਤੋ ਵੀ ਆਰ ਪ੍ਰੇਪੇਅਰ ਫਾਰ ਥੈਟ ਚੈਲੰਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੋਈ ਕੋ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹਾ 15 ਅਗਸਤ 26 ਜਨ ਵੀ ਆਉਂਦੀ ਹੈ ਥੋੜੀ ਲਟਨਾ ਸਿਸ ਕਰਕੇ ਵਧਾਦੀ ਦੀ ਕਿਉਂਕਿ ਬੜਾ ਪਾਸ ਅਕੀਆ ਹੁੰਦਾ ਇਹਨੂੰ ਕੋ ਡਿਸਟਰਬ ਨਾ ਕਰ ਪਾਵੇ ਆਪਕੋ ਸਰ ਤੁਸੀਂ ਬਾਰਡਰ ਏਰੀਆ ਦੇ ਨਾਲ ਜੁੜੇ ਹੋਏ ਹੋ ਜੀ ਜੀ ਤੇ ਬਾਰਡਰ ਰੀਜਨ ਸਰ ਉਸ ਦਾ ਦੇਖੋ ਇਧਰ ਦੇਖੋ ਬਾਰਡਰ ਏਰੀਆ ਦੇ ਵਿੱਚ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਓਵਰ ਹੇਅਰ ਤੋ ਜਿਹੜਾ 500 ਕਿਲੋਮੀਟਰ ਦਾ ਬਾਰਡਰ ਹੈ ਇਹਦੇ ਇਹਨੂੰ ਪਲਗਤ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਨ ਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨ ਜੋ ਨਹੀਂ ਛੱਡਨੇ ਸ਼ੁਰੂ ਕੀਤੇ ਨੇ ਉਹਦੇ ਨਾਲ ਨਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਰਸ ਭੇਜ ਦਿੰਦੇ ਨੇ ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨੋਟ ਚੇਂਜ ਯਰ ਨੇਬਰਸ ਫਦਰ ਮੈਟਰ ਤੋ ਇਥੇ ਦੀ ਫੋਰਸ ਨੂੰ ਜ਼ਿਆਦਾ ਅਲਰਟ ਹੋਣਾ ਪੈਂਦਾ ਦੈਟ ਇਜ਼ ਵਾਈ ਵੀ ਆਰ 무ਵਿੰਗ ਅਰਾਊਂਡ ਐਂਡ ਸੁਪਰਵਾਈਜ਼ਿੰਗ ਦਿਸ ਜੁਡੀ ਕੈਨ ਵਧਿਆ ਨਸ਼ਾ ਤਸਕਰ ਤੇ ਨਾਲ ਗੈਂਗਸਟਰ ਤੇ ਨਾਲ ਅਤਮਤ ਕਿਤੇ ਨੇ ਜਿਦਾ ਕਿ ਜਨਾ ਚੈਲੰਜ ਵਧਿਆ ਪੁਲਿਸ ਇਹ ਚੈਲੰਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀ ਆਰ ਆਰ ਡੀਲਿੰਗ ਰਾਈਟਸ ਓਨ ਦਾ ਡੇਜ਼ অর ਟੈਰਰイズਮ ਆਲਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਇਹ ਉਹੀ ਪੰਜਾਬ ਪੁਲਿਸ ਹੈ ਜਿਨੇ ਇਹ ਜਿਹੜੀ ਚੈਲੰਜ ਸੀਗਾ ਇਹਨੂੰ ਖਤਮ ਕੀਤਾ ਸੀਗਾ